ਜੀ ਸਾਡੇ ਇਲਾਕੇ ਦੇ ਵਿੱਚ ਕਿਸਾਨੀ ਧਰਨਾ ਲੱਗਿਆ ਹੋਇਆ ਪਿਛਲੇ 11-12 ਮਹੀਨੇ ਸਾਲ ਦੇ ਲਗਭਗ ਹੀ ਹੋ ਗਿਆ ਉਹ ਬੰਦ ਹੋਣ ਕਰਕੇ ਹੌਲੀ-ਹੌਲੀ ਨਹਿਰ ਤੋਂ ਪਰਲੀਆਂ ਸੜਕਾਂ ਹਲਕੇ ਕਨੌਰ ਦੀਆਂ ਜੋ ਹਲਕੇ ਕਨੌਰ ਚ ਪੈਂਦੀਆਂ ਨੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ ਈ ਮਨ ਕੇ ਪੁਲ ਵੀ ਟੁੱਟ ਗਏ ਨੇ ਲੋਕਾਂ ਨੇ ਬੰਦ ਵੀ ਕੀਤੇ ਨੇ ਪੁਲ ਐਂਗਲ ਲਾ ਕੇ ਮੈਂ ਵੀ ਸਰਪੰਚਾਂ ਕੋਲ ਜਾ ਕੇ ਆਇਆ ਭਈ ਆ ਕਿਵੇਂ ਉਹ ਕਹਿੰਦੇ ਸਾਡੀਆਂ ਸੜਕਾਂ ਟੁੱਟੀਆਂ ਸੀ ਬੰਦ ਕਰਤੀਆਂ ਪੁਲ ਦੇ ਉੱਪਰ ਪਰਚੀ ਵੀ ਲੱਗੀ ਹੋਈ ਹੈ ਜਿੰਨੀ ਕਿ ਜੋ ਸਰਦਾਂ ਮੁਤਾਬਕ ਹੈ ਇੰਦਾ ਹੀ ਸਾਰੀਆਂ ਸੜਕਾਂ ਟੁੱਟਣ ਕਰਨ ਸਾਨੂੰ ਵੀ ਬਹੁਤ ਦਿੱਕਤ ਹੈ ਉਸ ਤੋਂ ਬਾਅਦ ਮੇਨ ਮੇਨ ਪੁਲ ਸੀ ਨਹਿਰ ਵਾਲਾ ਹਾਖੜਾ ਵਾਲਾ ਉਹ ਸਰਕਾਰ ਬਣਾ ਰਹੀ ਏ ਉਹ ਸਰਕਾਰ ਨੇ ਪਹਿਲਾਂ ਪਹਿਲਾਂ ਮੇਨ ਪੁਲ ਸੀਗਾ ਹਾਖੜਾ ਤੇ ਚੱਲਦਾ ਹੋਇਆ ਉਹ ਉਸ ਤੋਂ ਬਾਅਦ ਐਸਵਾਈਐਲ ਦਾ ਪੁਲ ਚੱਲਦਾ ਰਿਹਾ ਓਰੇ ਸਰਕਾਰ ਨੇ ਨਵਾਂ ਪੁਲ ਕੋਈ ਨਹੀਂ ਸੀ ਬਣਾਇਆ ਉਹ ਐਸਵਾਈਐਲ ਬਾਈ ਦਾ ਪੁਲ ਵੀ ਡੈਮੇਜ ਹੋ ਗਿਆ ਉੱਥੋਂ ਟ੍ਰੈਫਿਕ ਬੰਦ ਕਰਤੀ ਉਹ ਸਾਰੇ ਡਿਵਾਈਡ ਕਰਨ ਕਰਕੇ ਸਾਡੇ ਪਿੰਡ ਤੋਂ ਸਾਰੀ ਟ੍ਰੈਫਿਕ ਲੰਘਣ ਲੱਗੀ ਉਸ ਤੋਂ ਬਾਅਦ ਮੈਂ ਜਦੋਂ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਵੀ ਸਾਡਾ ਪੁਲ ਟੁੱਟ ਜੇਗਾ। ਕੁਛ ਨੇ ਕਿਹਾ ਕੁਛ ਨੇ ਨਹੀਂ ਵੀ ਕਿਹਾ। ਤਾਂ ਮੈਂ ਕਿਹਾ ਭਈ ਮੈਂ ਗੱਲ ਕਰਦਾ। ਉਹਨਾਂ ਦਾ ਲੀਡਰਾਂ ਨਾਲ ਵੀ ਇਹ ਰਸਤਾ ਖੋਲਿਆ ਜਾਏ। ਇਹ ਰਸਤਾ ਖੋਲਿਆ ਜਾਏ। ਮੈਂ ਉਹਨਾਂ ਕੋਲ ਗਿਆ ਆਪਣੇ ਹੀਰ ਸਾਹਿਬ ਕੋ ਗਿਆ। ਮੈਂ ਕਹਿੰਦੀ ਸਾਡੇ ਬਹੁਤ ਸਾਰਾ ਨੁਕਸਾਨ ਹੋ ਰਿਹਾ। ਤਾਂ ਇਮਨ ਕੇ ਮੌਤਾਂ ਵੀ ਹੋਈਆਂ ਨੇ। ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋਏ ਨੇ। ਸਾਡੀਆਂ ਸੜਕਾਂ ਟੁੱਟ ਗਈਆਂ ਇਹਦਾ ਹੱਲ ਦੱਸੋ ਜੀ ਕੀ ਹੈ? ਅਸੀਂ ਤੁਹਾਡੇ ਨਾਲ ਅਸੀਂ ਵੈਸੇ ਤੁਹਾਡੇ ਨਾਲ ਆ ਪਰ ਇਸ ਮਾਮਲੇ 'ਚ ਨਹੀਂ ਤੁਸੀਂ ਇਹ ਰਸਤਾ ਖੋਲ੍ਹ ਦਿਓ ਪਲੀਜ਼ ਵੀ ਇਹ ਮੇਨ ਰੋਡ ਹੈ। ਜਿੰਨੀਆਂ ਹੈਵੀ ਗੱਡੀਆਂ ਨੇ ਉਹ ਕਿੱਥੋਂ ਲੰਘਣਗੀਆਂ ਸਾਰੀ ਜਨਤਾ ਘੰਟਾ ਡੇਢ ਘੰਟਾ ਢੇੜਾ ਖਾ ਕੇ ਜਾਂਦੀ ਏ ਡੀਜ਼ਲ ਦਾ ਵੀ ਨੁਕਸਾਨ ਏ ਜਨਤਾ ਦਾ ਵੀ ਨੁਕਸਾਨ ਏ ਪਰਚੀ ਦਾ ਫੈਸਲਾ ਇਹ ਹੋਇਆ ਜੀ ਜਦੋਂ ਸਾਡੇ ਕੋਲ ਐਪਲੀਕੇਸ਼ਨ ਆਈ ਅਸੀਂ ਉੱਤੇ ਵਿਚਾਰ ਕੀਤਾ ਵਿਚਾਰ ਕਰਕੇ ਸੋਚਿਆ ਵੀ ਕੀ ਹੋਣਾ ਚਾਹੀਦਾ ਸੋਚ ਸਮਝ ਕੇ ਫਿਰ ਫੈਸਲਾ ਇਹ ਲੈ ਗਿਆ ਵੀ ਅਸੀਂ ਮਾਤਾ ਪਾ ਦਿੰਨੇ ਆ ਇੱਕ ਕਮੇਟੀ ਬਣਾ ਦਿੰਨੇ ਆ ਵੀ ਕਮੇਟੀ ਆਪਣੀ ਵਸੂਲੀ ਕਰੇ 50 ਲਾਲੇ 40 ਲਾਲੇ ਛੋਟੀ ਗੱਡੀ ਉਹਦੇ ਚ ਇਹ ਕਿਹਾ ਗਿਆ ਵੀ ਐਲਟੋ ਗੱਡੀ 4 ਵੀਲਰ ਤੇ ਮਰੂਤੀ ਕੋਲੋਂ ਕੁਝ ਵੀ ਨਹੀਂ ਲੈਣਾ ਛੋਟੀਆਂ ਗੱਡੀਆਂ ਨੇ ਜਿਹੜੀਆਂ ਫੋਰਚੂਨਰ ਲੱਗਦੀਆਂ ਜਾਂ ਵੱਡੀਆਂ ਗੱਡੀਆਂ ਨੇ ਜਿਹੜੇ ਫੋਰਚੂਨਰ 50 ਲੱਖ ਦੀ ਗੱਡੀ ਲੈ ਰੱਖੀ ਹੈ ਉਹ इवन ਕੇ 50 ਰੁਪਏ 100 ਰੁਪਏ ਦੇ ਸਕਦਾ ਹੈ ਟਾਂਕ ਨਹੀਂ ਕਰਨਾ ਕਿਸੇ ਨੂੰ ਜੀ ਪਰ ਤੁਸੀਂ ਲੈ ਸਕਦੇ ਹੋ ਭਾਈ ਉਹਨਾਂ ਨੂੰ ਕਿਹਾ ਵੀ ਤੁਹਾਡੀ ਮਰਜ਼ੀ ਅੱਗੇ ਤੁਸੀਂ ਜੋ ਮਰਜ਼ੀ ਕਰੋ ਅਸੀਂ ਕਮੇਟੀ ਬਣਾਤੀ ਕਮੇਟੀ ਨੇ ਅੱਗੇ ਫੈਸਲਾ ਲਿਆ ਕਮੇਟੀ ਦੇ ਦਰਮਿਆਨ ਇਹ ਕੀ ਹੋਇਆ ਕਿ ਕਮੇਟੀ ਨੇ ਸੋਚਿਆ ਵੀ ਅਸੀਂ ਬੈਠਾਂਗੇ ਉੱਥੇ ਕਮੇਟੀ ਨੂੰ ਇਹਨਾਂ ਰਾਹ ਕਿਨਾਂ ਦੇ ਰਸਤਾ ਨਹੀਂ ਦਿੱਤਾ ਹੈਗਾ ਬੈਸਿਕਟ ਨਹੀਂ ਮੈਂ ਵੀ ਥੜ ਗਿਆ ਮੈਂ ਕਿਹਾ ਚਲੋ ਕੋਈ ਨਹੀਂ ਮੈਂ ਕਹਿੰਦਾ ਨਾ ਕਿਸੇ ਨੂੰ ਫਿਰ ਮੈਂ ਬੱਸਾਂ ਵਾਲ ਨੂੰ ਇਹ ਗੱਲ ਕੀਤੀ ਜਿਹੜੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਇਹ ਹੀ ਗੱਲ ਹੋਈ ਐ ਤੋਂ ਬਾਅਦ ਕੋਈ ਨਹੀਂ ਪਰਚੀ ਚੱਲ ਰਹੀ ਹੈ ਜ਼ਬਰਦਸਤੀ ਇਹ ਵੀ ਹੋਇਆ ਗਿਆ ਕਿ ਪੁਲਿਸ ਨੂੰ ਭੇਜ ਕੇ ਵੀ ਇੱਥੇ ਧੱਕੇ ਨਾਲ ਪਰਚੀ ਰੋਕੀ ਜਾਏਗੀ ਤੁਹਾਡੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣਗੇ ਤੁਹਾਡੇ ਖਿਲਾਫ ਈਵਨ ਕੇ ਅਨਡੀਪੀਐਸ ਦੇ ਪਰਚੇ ਵੀ ਦਿੱਤੇ ਜਾਣਗੇ ਕਿ ਤੁਸੀਂ ਸਰਕਾਰ ਦੇ ਖਿਲਾਫ ਚੱਲ ਰਹੇ ਹੋ ਮੈਂ ਕਿਹਾ ਸਾਨੂੰ ਕੋਈ ਨਹੀਂ ਸਾਡੇ ਜਿਹੜੇ ਪਰਚੇ ਹੁੰਦੇ ਨੇ ਤੋਂ ਤੁਹਾਡੀ ਮਰ ਪਹਿਲਾਂ ਵੀ ਕਰਦੀਆਂ ਹੁਣ ਵੀ ਕਰ ਲੈਣ ਕੋਈ ਇਤਰਾਜ਼ ਨਹੀਂ ਆਪਾਂ ਨੂੰ ਸਰਕਾਰ ਤੇ ਠੀਕ ਹੈ ਪੁਲਿਸ ਕਰਦੀ ਹੁੰਦੀ ਏ ਠੀਕ ਹੈ ਪੁਲਿਸ ਨੇ ਆਪਣਾ ਕੰਮ ਕਰਨਾ ਜੀ ਅਸੀਂ ਉਹ ਉਹ ਕਾਗਜ਼ੀ ਕਾਰਵਾਈ ਜੋ ਲੀਗਲ ਪ੍ਰੋਸੈਸ ਹੈ ਅਸੀਂ ਦੱਸ ਰਾਏ ਜੋ ਕੀਤਾ ਹੋਇਆ ਦਿਖਾਵਾਂਗੇ ਜੇ ਸਾਡਾ ਸਹੀ ਹੋਇਆ ਤਾਂ ਸਾਨੂੰ ਇਨਸਾਫ ਮਿਲ ਜੇਗਾ ਨਹੀਂ ਤਾਂ ਉਹ ਲੈ ਜਾਣਗੇ ਜੀ ਪਰ ਅਸੀਂ ਧੱਕਾ ਕਿਸੇ ਨਾਲ ਨਹੀਂ ਕੀਤਾ ਹੈਗਾ ਤੁਸੀਂ ਕਹਿ ਰਹੇ ਹੋ ਕਿ ਧੱਕਾ ਕਿਸੇ ਨਾਲ ਨਹੀਂ ਕੀਤਾ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸੇ ਧੱਕਾ ਨਜ਼ਰ ਆ ਰਿਹਾ ਹੈ ਉਹ ਕਹਿੰਦੇ ਜੇ ਪੈਸੇ ਨਹੀਂ ਦੇਣ ਤਾਂ ਇੱਥੋਂ ਵਾਪਸ ਮੁੜ ਜਾਓ ਤੁਸੀਂ ਬਿਲਕੁਲ ਏ ਵੀ ਇਹ ਵੀ ਉੱਥੇ ਨੌਜਵਾਨ ਜਿਹੜੇ ਖੜੇ ਸੀ ਉਹਨਾਂ ਕਿਹਾ ਹੋਵੇਗਾ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਹਾ ਹੋਵੇਗਾ ਇਹ ਗੱਲ ਜਦੋਂ ਅਗਲਾ ਪਰਚੀ ਨਹੀਂ ਘਟਾਉਂਦਾ ਅਗਲਾ ਕਹਿੰਦੇ ਭਾਈ ਜੇ ਤੂੰ ਨਹੀਂ ਪਰਚੀ ਘਟਾਉਣੀ ਤੇ ਵਾਪਸ ਚਲਦਾ ਸਾਨੂੰ ਕੀ ਸਾਨੂੰ ਲੜਨ ਦੀ ਲੋੜ ਨਹੀਂ ਹੈਗੀ ਠੀਕ ਹੈ ਕਿਹਾ ਹੋਵੇਗਾ ਮੈਂ ਨਹੀਂ ਕਹਿੰਦਾ ਧੱਕੇ ਨਾਲ ਪਰਚੀ ਕੱਟਣਾ ਹੀ ਹੋਗਾ ਇੱਕ ਤਰੀਕੇ ਨਾਲ ਨਹੀਂ ਨਹੀਂ ਇਹ ਧੱਕੇ ਨਾਲ ਕਹਿ ਨਹੀਂ ਸਕਦੇ ਇਹ ਧੱਕਾ ਨਹੀਂ ਕਹਿ ਸਕਦੇ ਇਹ ਤਾਂ ਇੱਕ ਆਪਸੀ ਉਹਦੇ ਨਾਲ ਕਿਹਾ ਗਿਆ ਵੀ ਪਰਚੀ ਲੈ ਲਓ ਭਾਈ ਇਦਾਂ ਸਾਨੂੰ ਪਰੇਸ਼ਾਨ ਨਹੀਂ ਹੋ ਰਹੀਏ ਤਿੰਨ ਐਕਸੀਡੈਂਟ ਹੋਏ ਬਈ ਉਸ ਦਿਨ ਰੋਡ 'ਚ ਰੋਡ ਬਲੌਕ ਸੀਗਾ ਰੋਡ ਇਧਰ ਰਾਈਟ ਸਾਈਡ ਨੂੰ ਕਰਕੇ ਚਲਾਇਆ ਗਿਆ ਧੱਕਾ ਨਹੀਂ ਕੀਤਾ ਹੈਗਾ ਇਹ ਤਾਂ ਦੇਖੋ ਕਿਹਾ ਵੀ ਜਾਂਦਾ ਕਈ ਵਾਰੀ ਇਹ ਗੱਲ ਤਾਂ ਆਪਾਂ ਤੁਸੀਂ ਵੀ ਕਹੋਗੇ ਪ੍ਰੈਸ ਵਾਲੇ ਨਹੀਂ ਕਹਿਣਗੇ ਜਿਵੇਂ ਤੁਹਾਨੂੰ ਘੂਰਾਗਾ ਤੁਸੀਂ ਮੈਨੂੰ ਨਹੀਂ ਕਹੋਗੇ ਤੁਸੀਂ ਮੈਨੂੰ ਕਿਉਂ ਘੂਰ ਰਹੇ ਹੋ ਇਹ ਤਾਂ ਇਹ ਮੁੱਦਾ ਹੈਗਾ ਹਾਂ ਤਾਂ ਠੀਕ ਹੈ ਸਰ ਸਾਹਿਬ ਮੌਜੂਦ ਐਸਐਸਪੀ ਸਾਹਿਬ ਸਰ ਨਾਨਕ ਸਿੰਘ ਜੀ ਦੀਆਂ ਨਿਰਦੇਸ਼ਾ ਹੈਟ ਕੱਲ ਮਿਤੀ 16 1 2025 ਨੂੰ ਮਾੜੇ ਅੰਸਾਰ ਨੂੰ ਨੱਥ ਪਾਈ ਗਈ ਜੋ ਏਐਸਆਈ ਅਗਰੇਸਿੰਗ ਥਾਣਾ ਜੁਲਕਾ ਨੂੰ ਤਲਾਸ਼ ਮਿਲੀ ਕਿ ਬਲਜਿੰਦਰ ਸਿੰਘ ਬਖੂ ਹਰਮਨ ਬ੍ਰੀਤ ਅਤੇ ਉਸ ਦੇ ਸਾਥੀ ਆਪਣੇ ਵੱਲੋਂ ਜਲੀ ਪਰਚੇ ਤਿਆਰ ਕਰਕੇ ਘੱਗਰਪੁਰ ਤੇ ਲੋਕਾਂ ਨੂੰ ਲੁਟਰੇ ਨੇ ਗੋਗਰਾ ਕਰਕੇ ਉਹਨਾਂ ਤੋਂ ਜੱਗਰਾਂ ਵਸੂਲੀ ਕਰ ਰਹੇ ਹਨ ਜੱਗਰਾਂ ਵਸੂਲੀ ਕਰ ਰਹੇ ਹਨ ਤੇ ਜਿਨ੍ਹਾਂ ਦੇ ਖਿਲਾਫ ਕੱਲ ਮਕਤੂਆ ਨੰਬਰ 5 ਅੰਡਰ ਸੈਕਸ਼ਨ 308 ਜੀਮਨ 2 ਪੀਐਨਐਸ थाना ਜੋਗਾ ਦਰਜ ਕੀਤਾ ਗਿਆ ਜਿਸ ਦੀ ਤਪਤੀ ਚੱਲ ਰਹੀ ਹੈ